ਦੁਬਾਰਾ, ਦੁਬਾਰਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਆਏ ਆ ਪਾਤਸ਼ਾਹੀ ਸੱਤਵੀਂ ਹਰੀਆਂ ਵੇਲਾਂ। ਲੈ ਕੇ ਪਾਤਸ਼ਾਹੀ ਸੱਤਵੀਂ। ਇਹ ਰੋਡ ਹੈ ਜੀ, ਸਿੱਧੇ ਆ ਦੇਖਦੇ ਜਾਂਦਾ ਵੀ ਅੰਦਰ ਜਾਂਦਾ ਤਾਂ। ਪਾਤਸ਼ਾਹੀ ਸੱਤਵੀਂ। ਅੱਜ ਆਏ ਆ ਜੀ ਆਪਾਂ ਗੁਰਦੁਆਰਾ ਸਾਹਿਬ। ਬਹੁਤ ਮੁਸ਼ਕਿਲ ਆਇਆ ਇੱਥੇ ਮੈਂ। ਜਾਂਦੇ ਆਪਾਂ ਫਿਰ। ਕੋਈ ਸ਼ਹਿਰ ਹੀ ਆਇਆ ਇੱਥੇ। ਬਹੁਤ ਮੁਸ਼ਕਿਲ ਆਏ ਯਾਰ, ਆਟੋ ਨਹੀਂ ਮਿਲ ਰਿਹਾ ਇੱਥੇ, ਗੁਰਦੁਆਰਾ ਸਾਹਿਬ ਜਾਣਾ ਅੰਦਰ। ਦੇਖਦੇ ਹਾਂ ਕੋਈ ਆਟੋ ਆਉਂਦਾ ਤੇ। ਸੁੰਨਸਾਨ। ਸੱਤਵੀਂ ਹਰੀਆਂ ਵੇਲਾਂ ਸਾਹਿਬ, ਹਰੀਆਂ ਵੇਲਾਂ, ਉਹ ਲਿਖਿਆ ਹੋਇਆ ਉੱਤੇ, ਹਰੀਆਂ ਵੇਲਾਂ ਗੁਰਦੁਆਰਾ ਸਾਹਿਬ। ਆਪਾਂ ਇੱਥੇ ਆ ਜੀ, ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਜੀ। ਆਟੋ ਦਾ ਇੰਤਜ਼ਾਰ ਕਰਦੇ ਹਾਂ, ਕੋਈ ਆਉਂਦਾ ਤੇ। ਤੇ ਰੱਬ ਇਕੱਲੇ ਅਸੀਂ। ਲਓ ਜੀ, ਤੁਰ ਕੇ ਚੱਲ ਰਹੇ ਹਾਂ। ਆ ਗਏ ਆ ਜੀ ਆਪਾਂ ਅੱਜ ਗੁਰਦੁਆਰਾ ਸਾਹਿਬ ਜੀ, ਪਾਤਸ਼ਾਹੀ ਸੱਤਵੀਂ ਗੁਰਦੁਆਰਾ ਹਰੀਆਂ ਵੇਲਾਂ ਸਾਹਿਬ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਬਹੁਤ ਨਜ਼ਾਰਾ ਵਾ, ਸ਼ਾਂਤੀ ਹੈ। ਤੁਸੀਂ ਵੀ ਜ਼ਰੂਰ ਆਇਆ ਜੀ ਇੱਥੇ। ਪਾਤਸ਼ਾਹੀ ਸੱਤਵੀਂ ਹਰਿ ਰਾਏ ਸਾਹਿਬ ਜੀ ਦਾ ਗੁਰਦੁਆਰਾ ਹੈ। ਅੱਜ ਤੁਹਾਨੂੰ ਦਰਸ਼ਨ ਲੱਗਦਾ ਕੋਈ ਲਾਹੁੰਦਾ ਸ਼ਾਇਦ ਲਾਹ ਦੇ, ਨਹੀਂ ਤਾਂ ਫਿਰ ਤੁਰ ਕੇ ਹੀ ਜਾਣਗੇ ਅੱਜ ਫਿਰ ਜਨਾਬ। ਮੈਂ ਤੁਹਾਡਾ ਆਪਣਾ Guru Dhall। ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਕਮੈਂਟ ਵਿੱਚ ਵਾਹਿਗੁਰੂ ਜ਼ਰੂਰ ਲਿਖੋ। ਸੇਮ ਆਈਡੀ ਮੇਰੀ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀ ਹੈ, ਉੱਥੇ ਜਾ ਕੇ ਫੋਲੋ ਕਰੋ। ਬੇਨਤੀ ਹੈ ਤੁਹਾਡੇ ਅੱਗੇ। ਸੰਗਤ ਜੀ, ਇੱਥੇ ਆਏ ਤਾਂ ਹੈਗੇ ਆ, ਕੁਝ ਪਤਾ ਨਹੀਂ ਲੱਗ ਰਿਹਾ ਗੁਰਦੁਆਰਾ ਸਾਹਿਬ ਕਿੱਥੇ ਹੈ। ਸ਼ਾਂਤੀ ਹੈ ਯਾਰ ਬਿਲਕੁਲ ਹੀ।
ਹੈ ਕਿੱਥੇ ਆ? ਉਹ ਯਾਰ ਭੱਠੇ ਵਾਂਗੂ ਹੀ ਬਣਿਆ ਯਾਰ ਤਾਂ। ਸਾਰਾ ਕੁਝ ਭੱਠੇ ਭੱਠੇ ਦਿਖਦੇ ਪਏ ਖਾਲੀ। ਇੱਕ ਆਹ ਭੱਠਾ ਵਾ ਤੇ ਇੱਕ ਉਹ ਭੱਠਾ। ਆਈਆਂ ਯਾਰ, ਦੂਰ ਹੋਣਾ ਇੱਥੋਂ। ਪਿੱਛੇ ਵੀ ਕੋਈ ਨਹੀਂ, ਅੱਗੇ ਵੀ ਕੋਈ ਨਹੀਂ। ਦੇਖਿਆ ਕੁਛ? ਤੁਰੀ ਚੱਲੋ ਫਿਰ। ਚੈਨਲ ਨੂੰ ਫਟਾਫਟ ਸਬਸਕ੍ਰਾਈਬ ਕਰ ਦਿਓ ਤੇ 50,000 ਕਰ ਦਿਓ ਫਟਾਫਟ। ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਤੇ ਇਸ ਤਰ੍ਹਾਂ ਵੀਡੀਓ ਪਾਉਂਦੇ ਰਵਾਂਗੇ ਆਪਾਂ। ਜਲਦੀ ਜਲਦੀ ਸਬਸਕ੍ਰਾਈਬ ਕਰ ਦਿਓ ਜੀ। ਆਉਣ ਲੱਗਿਆ ਉੱਥੇ ਬੱਸ ਰੁਕਦੀ ਕਿ ਨਹੀਂ ਰੁਕਦੀ, ਇਹ ਵੀ ਪੰਗਾ। ਦੇਖਦੇ ਹਾਂ। ਤੁਰ ਤਾਂ ਲਿਆ, ਜੋ ਉੱਥੇ ਖੜੇ ਰਹਿਣਾ ਪੈਣਾ ਸੀ। ਦੇਖੋ, ਉਹ ਸ਼ਾਂਤੀ ਪਈ, ਸ਼ਾਂਤੀ ਬਾਹਰ। ਸ਼ਾਂਤੀ ਉਹ ਇਹੀ ਹੋਣਾ ਗੁਰਦੁਆਰਾ ਤਾਂ, ਹਰੀਆਂ ਵੇਲਾਂ ਵਾਲਾ। ਆਹ ਤਾਂ ਗਿਆ ਜਨਾਬ, ਹੋ ਰਿਹਾ ਗੁਰਦੁਆਰਾ ਸਾਹਿਬ। ਆਹੀ ਹਰੀਆਂ ਵੇਲਾਂ ਆ ਰਿਹਾ ਜੀ। ਦੇਖਦੇ ਬਾਬਾ ਜੀ ਅੰਦਰ ਜਾਣ ਦਿੰਦੇ ਕਿ ਨਹੀਂ। ਦੇਖਦੇ ਅੰਦਰ ਕਿੰਨੇ ਕੁ ਚੱਲ ਤਾਂ ਨਹੀਂ ਅੰਦਰ। ਉੱਧਰ ਵਧੀਆ ਉਹਨੇ ਪਾਰਕਿੰਗ ਵੀ ਬਣੀ ਸਾਰੀ। ਸ਼ਾਂਤੀ ਹੈ ਬਿਲਕੁਲ। ਉੱਥੇ ਘੋੜੇ ਆ ਯਾਰ ਇੱਥੇ ਤਾਂ। ਨਹੀਂ ਪਤਾ ਗੁਰਦੁਆਰਾ ਸਾਹਿਬ ਕਿੱਧਰ ਆ।
ਵਧੀਆ ਬਣਿਆ ਯਾਰ ਇੱਥੇ ਗੁਰਦੁਆਰਾ। ਕਹਿੰਦੇ ਸ਼ਾਇਦ ਉੱਪਰ ਬਣਾ ਲੈਂਦੇ ਆ। ਇੱਥੇ ਰਹੇ ਗੁਰੂ ਹਰਿ ਰਾਏ। ਚੋਰੀ ਹੋਇਆ। ਇੱਥੇ ਲਿਖਿਆ ਹੈਗਾ ਇੱਥੇ।
ਪੇੜ ਵਧੀਆ ਲੱਗੇ ਯਾਰ ਇੱਥੇ, ਬਹੁਤ ਸ਼ਾਂਤੀ ਹੈ, ਆਨੰਦ ਹੀ ਆਨੰਦ। ਹਰ ਰਾਏ, ਗੁਰੂ ਹਰ ਰਾਏ ਜੀ ਦਾ ਗੁਰਦੁਆਰਾ ਸਾਹਿਬ ਹੈ। ਦੇਖੋ ਸ਼ਾਂਤੀ ਕਿੰਨੀ ਹੈ। ਉੱਧਰ ਜਾ ਕੇ ਦੇਖ ਲਓ। ਉੱਤੇ ਯਾਰ ਵਿੱਚ ਖੜਦੇ ਆ ਲੋਕੀ, ਆ ਕੇ ਫਿਰ ਕਹਿੰਦੇ ਆ। ਬਹੁਤ ਵਧੀਆ ਬਣਿਆ ਯਾਰ। ਗੁਰਦੁਆਰਾ ਹਰੀ ਵੇਲਾਂ ਸਾਹਿਬ। ਲੱਗਦਾ ਵੇਲ ਹੀ ਲੱਗੀ ਮੈਨੂੰ ਲੱਗਦਾ ਇੰਨੀ, ਇਹੀ ਇੰਨੇ ਕਰਕੇ। ਆਇਆ ਸੀ।
ਪਹਿਲਾਂ ਉੱਥੋਂ ਆਇਆ ਜੀ। ਆਏ ਹੋ ਕੇ ਪਹਿਲਾਂ, ਫਿਰ ਬਾਬਾ ਅਜੀਤ ਸਿੰਘ ਵੀ ਇੱਥੇ ਰਹੇ ਸਾਡੇ ਕੋਲ।
ਬਾਬਾ ਅਜੀਤ ਸਿੰਘ ਦਾ ਗੁਰਦੁਆਰਾ ਇੱਥੇ ਹੀ ਕਹਿੰਦੇ ਹੈਗੇ ਆ।
ਉਹ ਤਾਂ ਉੱਥੇ ਮਾਲਪੁਰ ਦੀ, ਉੱਥੇ ਨਹੀਂ ਗਏ?
ਨਹੀਂ, ਮਾਲਪੁਰ ਰਸਤੇ 'ਚ ਹੈਗਾ ਜਿਹੜਾ?
ਆ ਮੋਹਰੇ ਪਿੱਛੇ ਰਹਿ ਗਿਆ। ਇੱਥੋਂ 8-10 ਕਿਲੋਮੀਟਰ ਹੈ ਸਿਰਫ।
ਤੇ ਮੈਨੂੰ ਬੱਸ ਮਿਲ ਜਾਏਗੀ ਬਾਹਰੋਂ?
ਬੱਸ, ਹਾਂ, ਰੋਡ ਤੋਂ ਬੱਸ ਮਿਲ ਜਾਣੀ, ਜਾ ਕੇ ਮਾਲਪੁਰ ਚੱਲ ਜਾਣਾ ਹੈ।
ਠੀਕ ਹੈ ਜੀ। ਮਾਲਪੁਰ ਸ਼ਹਿਰ 'ਚ ਹੀ ਹੈਗਾ?
ਹਾਂਜੀ, ਸ਼ਹਿਰ ਦੇ ਵਿੱਚ ਕਿਸੇ ਨੂੰ ਪੁੱਛ ਲਓ, ਬੱਚੇ ਬੱਚੇ ਨੂੰ।
ਆਹੀ, ਠੀਕ ਹੈ ਜੀ।
ਮੋਹਰੇ ਗੇਟ ਬਣਿਆ।
ਪਾਤਸ਼ਾਹੀ ਸੱਤਵੀਂ, ਹਰ ਰਾਏ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ। ਵਧੀਆ, ਖਾ ਵੀ ਸਕਦੇ ਆ ਕਿੰਨਾ ਯਾਰ, ਖਾ ਵੀ ਸਕਦੇ ਆ ਯਾਰ। ਕਿੰਨੇ ਦੇਖ ਲਓ ਡਿੱਗੇ ਪਏ ਅੰਬ, ਅੰਬ ਡਿੱਗੇ ਪਏ ਆ, ਅੰਬ ਡਿੱਗੇ ਆ। ਆਹ ਦੇਖੋ ਅੰਬ, ਅੰਬ ਲੱਗੇ ਯਾਰ, ਖਾ ਸਕਦੇ ਆ ਇੱਕ।
ਕਿੱਦਾਂ ਬੁਲਾ ਲਈਏ ਕਿ ਨਹੀਂ? ਬਾਬਾ ਜੀ ਇੱਕ ਕੰਮ ਆ ਰਿਹਾ, ਬਾਬਾ ਜੀ ਦਾ ਵਧੀਆ ਵਧੀਆ ਅੰਬੀਆਂ ਲੱਗੀਆਂ, ਅੰਬੀਆਂ। ਇੱਕ ਉਹ ਸਾਰੀਆਂ ਅੰਬੀਆਂ ਭਰੀਆਂ ਪਈਆਂ। ਇਹ ਵੀ ਪੁਰਾਣਾ ਲੱਗਦਾ ਪੇੜ ਕਾਫੀ ਯਾਰ। ਹੈਗੇ ਨੇ ਹਰ ਟਾਈਮ, ਹਰ ਸਾਲ। ਪੁਰਾਣਾ, ਬਹੁਤ ਵਧੀਆ ਯਾਰ, ਬਹੁਤ ਵਧੀਆ ਤਰੀਕੇ ਨਾਲ ਸੰਭਾਲਿਆ ਹੈ ਬਾਬੇ ਨੇ, ਨਿਹੰਗ ਸਿੰਘਾਂ ਨੇ, ਮੰਨਣਾ ਪਏਗਾ ਯਾਰ। ਦਰਸ਼ਨ ਕਰ ਲਓ ਜੀ ਗੁਰਦੁਆਰਾ ਹਰਿ ਰਾਇ ਸਾਹਿਬ ਜੀ ਦਾ। ਧੰਨ ਧੰਨ ਸ੍ਰੀ ਗੁਰੂ ਹਰਿ ਰਾਇ ਸਾਹਿਬ ਜੀ, ਪਾਤਸ਼ਾਹੀ ਸੱਤਵੀਂ। ਆਪਾਂ ਆਏ ਹਾਂ, ਸ਼ਾਂਤੀ ਹੈ ਤੇ ਵਧੀਆ ਵਾ। ਆ ਖਾਈ ਜਾਂਦੇ ਲੱਗਦਾ ਜੀ, ਥੱਲੇ ਸੁੱਟੀ ਜਾਂਦੇ ਖਾ ਖਾ ਕੇ। ਇਹ ਇਹਨਾਂ ਨੂੰ ਵੀ ਵਧੀਆ ਨਜ਼ਾਰਾ ਵਾ ਇੱਥੇ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਵਾਹ ਵਾਹ, ਪੰਛੀਆਂ ਦੀ ਆਵਾਜ਼ ਕਿੰਨੀ ਵਧੀਆ ਯਾਰ ਇੱਥੇ ਆ ਰਹੀ ਹੈ। ਬਹੁਤ ਵਧੀਆ ਆਵਾਜ਼ ਆ ਰਹੀ ਪੰਛੀਆਂ ਦੀ। ਅੰਬੀਆਂ ਲੱਗੀਆਂ ਹੋਈਆਂ, ਅੰਬੀਆਂ। ਦੇਖੋ ਜੀ ਸੰਗਤ ਜੀ, ਅੰਬੀਆਂ ਲੱਗੀਆਂ। ਪਾਤਸ਼ਾਹੀ ਸੱਤਵੀਂ, ਗੁਰੂ ਹਰਿ ਰਾਏ ਜੀ ਇੱਥੇ ਆਏ ਨੇ, ਉਹਨਾਂ ਨੇ ਇੱਥੇ ਚਰਨ ਪਾਏ ਆਪਣੇ। ਪੜ੍ਹ ਲਓ ਵੀ, ਸਾਰਾ ਇਤਿਹਾਸ ਲਿਖਿਆ ਹੋਇਆ ਇੱਥੇ।
ਨਜ਼ਾਰੇ ਸਾਰੇ ਵਧੀਆ ਬਣਿਆ। ਅਦਭੁਤ ਹੈ, ਅਦਭੁਤ, ਅਦਭੁਤ, ਅਦਭੁਤ। ਨਿਹੰਗ ਸਿੰਘ ਦਾ ਘੋਟਣਾ ਹੀ ਪਿਆ ਹੋਇਆ ਵੀ। ਬਹੁਤ ਵਧੀਆ ਬਣਾਇਆ ਯਾਰ, ਬਹੁਤ ਪੁਰਾਣਾ ਵੀ ਤੇ ਵਧੀਆ ਵੀ। ਬਾਬਾ ਜੀ ਸੇਵਾ ਕਰਦੇ ਪਏ ਆ। ਬਹੁਤ ਵਧੀਆ। ਮੰਜੀ ਸਾਹਿਬ।
ਆਪਣਾ ਕੋਲ ਸਾਧਨ ਹੋਵੇ, ਫੇਰ ਜਿੱਥੇ ਮਰਜ਼ੀ ਜਾਓ। ਤੇ ਪੁੱਛੋ, ਚਲੋ ਬਈ।
ਹਾਂਜੀ, ਹਾਂਜੀ।
ਆਪਣੇ ਸਾਧਨ ਦੀ ਇਹੀ ਮੌਜ ਹੈ।
ਹਰੀਆਂ ਵੇਲਾਂ ਵੀ ਦਿਖਾ ਦਈਏ ਯਾਰ। ਆਹ ਦੇਖ ਲਓ, ਇੰਨੀਆਂ ਪੁਰਾਣੇ ਟਾਈਮ ਤੋਂ ਵੇਲਾਂ ਹਰੇ ਵੀ ਦੇਖ ਲਓ ਤੁਸੀਂ। ਬਹੁਤ ਪੁਰਾਣੇ ਟਾਈਮ ਦੇ ਲੱਗੇ ਆ। ਕੁਦਰਤ ਤੇਰੀ ਕੁਦਰਤ ਬਾਬਾ। ਆਹ ਵਧੀਆ ਕੀਤਾ ਦੇਖ ਲਓ। ਆਹ ਪਾਰਕ ਹੈ ਬੱਚਿਆਂ ਦਾ, ਵਧੀਆ। ਉਹ ਗੇਟ, ਗੇਟ ਤੋਂ ਜਾਂਦੇ ਹਾਂ ਬਾਹਰ। ਚੰਗਾ ਜੀ, ਸੰਗਤ ਜੀ, ਚੱਲਦੇ ਹਾਂ ਘਰ ਨੂੰ। ਹਰਿ ਰਾਇ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ, ਚੱਲਦੇ ਹਾਂ ਘਰ ਨੂੰ।
ਚਲੋ ਹੁਣ ਚੱਲਦੇ ਹਾਂ ਜੀ ਇੱਥੋਂ। ਅੱਬਾ ਫੇਰ ਆਵਾਂਗੇ ਹੁਣ, ਮਿਹਰ ਰੱਖੀ ਸਾਡੇ ਤੇ। ਉਹ ਭਾਈ ਜਾ ਰਿਹਾ ਸੀ, ਮੈਂ ਕਿਹਾ ਲੈ ਕੇ ਜਾਂਦਾ ਕਿ ਨਹੀਂ ਜਾਂਦਾ, ਤੁਰ ਕੇ ਜਾਂਦੇ ਹੁਣ। ਕਿਸੇ ਨੂੰ ਕਹਿ ਦੇ, ਕਈ ਵਾਰ ਇਤਰਾਜ਼ ਕਰਦੇ ਅਗਲੇ। ਹਰਿਆਲੀ ਹਰਿਆਲੀ ਹੈ ਇੱਥੇ। ਬਹੁਤ ਵਧੀਆ, ਅਜਬ ਤੇਰੀ ਕੁਦਰਤ। ਆਹ ਦੇਖੋ ਵੇਲਾਂ ਲੱਗੀਆਂ, ਬਾਹਰ ਵੀ ਲੱਗੀਆਂ ਹੋਈਆਂ ਕਿੰਨੀਆਂ ਵੇਲਾਂ। ਹੋ ਰਿਹਾ ਨਿਸ਼ਾਨ। ਕੋਈ ਨਹੀਂ ਆ ਰਿਹਾ ਯਾਰ। ਬੱਸ ਲੰਘ ਗਈ ਸੀ। ਇਹ ਆ ਜੀ ਰੋਡ ਹੁਸ਼ਿਆਰਪੁਰ ਨੂੰ ਜਾਂਦਾ, ਇਹ ਜਾਂਦਾ ਵਾ ਜੀ ਨਵੇਂ ਸ਼ਹਿਰ ਨੂੰ, ਉਹਦੇ ਵਿੱਚ ਜੀ ਇਹ ਗੁਰਦੁਆਰਾ ਸਾਹਿਬ।